ਸਤ ਸ੍ਰੀ ਅਕਾਲ ਦੋਸਤੋ ਅ ਅਸੀਂ ਇਸ ਵੇਲੇ 40th ਹਸਪੀਟਲ 'ਚ ਖੜੇ ਹਾਂ ਮਾਦੀ ਤੇ ਅ ਰਾਜਵੀਰ ਬੋਡ ਆਊਟ ਕਰ ਲ ਐਕਸੀਡੈਂਟ ਹੋਇਆ ਸੱਟ ਲੱਗੀ ਐ ਤੇ ਇਲਾਜ ਚੱਲ ਰਿਹਾ ਡਾਕਟਰ ਬਹੁਤ ਸੋਹਣੇ ਤਰੀਕੇ ਨਾਲ ਟਰੀਟ ਕਰ ਰਹੇ ਐ ਤੇ ਆਪਣਾ ਰਾਜਵੀਰ ਸਰਵਾਈਵ ਵੀ ਕਰ ਰਿਹਾ ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਸਾਰੇ ਸੱਜਣ ਪਤਾ ਨਹੀਂ ਉਹ ਕਿਹੜਾ ਵੀੜੀ ਐ ਕਿ ਆਰ ਆਈ ਪੀ ਆਰ ਆਈ ਪੀ ਇਸ ਤਰ੍ਹਾਂ ਦੇ ਸਨੇਹ ਜਿਹੜੇ ਜਾਣੇ ਰਾਜਵੀਰ ਨੂੰ ਚੌਹਾਂ ਨਾਲ ਦੇ ਰਹੇ ਉਹ ਸਾਨੂੰ ਕਦੇ ਵੀ ਮਨਜ਼ੂਰ ਨਹੀਂ ਤੇ ਮਹਾਰਾਜ ਵੀ ਕਹਿੰਦਾ ਕਿ ਰਾਜਵੀਰ ਇਸ ਵੇਲੇ ਤੜਕੇ ਦੇ ਹੁਣ ਫਿਰ ਕਿਹਾ ਅੱਜ ਪੀ 8:00 ਵਜੇ ਤੇ ਬਿਲਕੁਲ ਠੀਕ ਠਾਕ ਆ ਉਹ ਸਰਵਾਈਵ ਕਰ ਰਿਹਾ ਉਹ ਯਾਰ ਉਹ ਲੜ ਰਿਹਾ ਆਪਣੀ ਜ਼ਿੰਦਗੀ ਨਾਲ ਹੈ ਤੇ ਬਹੁਤ ਤਗੜੇ ਜੇਰੇ ਨਾਲ ਆਪਣੀ ਆਪਣਾ ਸਾਰਾ ਖੇਡਾ ਹੈ ਤੇ ਡਾਕਟਰ ਵੀ ਲੱਗੇ ਹੋਏ ਆ ਸਾਰੇ ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਇੱਕ ਤੋਂ ਉਹਨਾਂ ਭੈਣ ਭਰਾਵਾਂ ਨੂੰ ਕਿ ਜਿਹੜੇ ਚੰਦ ਕਬਿਵਾਂ ਲਈ ਇਸ ਤਰ੍ਹਾਂ ਦੀਆਂ ਖਬਰਾਂ ਫੁਲਾ ਰਹੇ ਆ ਕਿਸੇ ਦੇ ਦੁੱਖ ਦਾ ਇਹ ਤਵਾਸ਼ਾ ਨਹੀਂ ਬਣਾਉਂਦੇ ਬਰੇ ਭਰਾਵਾਂ ਕਿ ਦੁੱਖ ਦਾ दारू ਬਣੀ ਦਾ ਤਵਾਸ਼ਾ ਨਹੀਂ ਬਣਾਈਂਦਾ ਸੋ ਸਾਰੇ ਪ੍ਰਾਜੈਸੀਬ ਬਾਈ ਹੁਣੇ ਖੜੇ ਆ ਸਾਰੇ ਉੱਪਰ ਹਸਪੀਟਲ ਦੇ ਵਿੱਚ ਅੰਦਰ ਬੈਠੇ ਆ ਸਾਰੇ ਸੋ ਉਹਦੇ ਲਈ ਅਰਦਾਸ ਕਰੋ ਮੈਂ ਬਾਕੀ ਹੱਥ ਜੋੜ ਕੇ ਸਾਰੇ ਵੀਰਾਂ ਭਤਾਵਾਂ ਨੂੰ ਭੇਜਣ ਬੇਨਤੀ ਕਰਨਾ ਚਾਹੁੰਦਾ ਸਾਰੇ ਅਰਦਾਸ ਕਰੋ ਬਾਈ ਸਾਡਾ ਠੀਕ ਹੋ ਕੇ ਖੜਾ